ਵੇਖੋ ਕਿਵੇਂ ਨਵਾਂ ਸਾਈਕਲ ਕਾਰ ਤੇ ਲਦਾ ਕੇ ਬਿਨਾਂ ਪੈਸੇ ਦਿੱਤੇ ਭਜਾ ਕੇ ਲੈ ਗਿਆ ਕਾਰ ਚਾਲਕ ਆਪਣੀ ਗੱਡੀ। ਘਟਨਾ CCTV ਕੈਮਰੇ ਦੇ ਵਿੱਚ ਆਈ ਸਾਹਮਣੇ। ਦੱਸ ਦਈਏ ਕਿ ਮਾਮਲਾ ਬਟਾਲਾ ਸ਼ਹਿਰ ਤੋਂ ਸਾਹਮਣੇ ਹੈ, ਜਿੱਥੇ ਕਿ ਅਵਿਨਾਸ਼ ਸਾਈਕਲ ਸਟੋਰ ਨੂੰ ਨਿਸ਼ਾਨਾ ਬਣਾਇਆ ਗਿਆ। ਉੱਥੇ ਹੀ ਪੀੜਤ ਦੇ ਵੱਲੋਂ ਕਹਿਣਾ ਹੈ ਕਿ ਉਸ ਦੀ ਦੁਕਾਨ ਤੇ ਅੱਜ ਇੱਕ ਅਣਪਛਾਤਾ ਵਿਅਕਤੀ ਆਉਂਦਾ ਹੈ, ਜੋ ਸਾਈਕਲ ਦੀ ਮੰਗ ਕਰਦਾ ਹੈ। ਸਾਈਕਲ ਨੂੰ ਉਸ ਦੀ ਫਿਟਿੰਗ ਦੇ ਹਿਸਾਬ ਦੇ ਨਾਲ ਫਿੱਟ ਕਰਵਾ ਦਿੱਤਾ ਜਾਂਦਾ ਹੈ, ਪਰ ਮਾਲਕ ਦਾ ਕਹਿਣਾ ਹੈ ਕਿ ਉਹ ਹੋਰ ਗ੍ਰਾਹਕਾਂ ਦੇ ਵੱਲ ਉਸ ਦਾ ਧਿਆਨ ਚੱਲ ਜਾਂਦਾ ਹੈ ਤੇ ਕੁਝ ਕੁ ਸਮੇਂ ਬਾਅਦ ਉਹ ਜਿਹੜਾ ਅਣਪਛਾਤਾ ਵਿਅਕਤੀ ਹੈ ਇੱਕ ਪੇਮੈਂਟ ਦਿਖਾਉਂਦਾ ਹੈ ਕਿ ਉਸਨੇ ਉਸਦੇ Paytm scanner ਤੇ ਪੇਮੈਂਟ ਕਰ ਦਿੱਤੀ ਹੈ ਤੇ ਉਸ ਦੇ ਵੱਲੋਂ ਓਕੇ ਕਹਿ ਦਿੱਤਾ ਜਾਂਦਾ ਹੈ। ਪਰ ਜਦ ਅਚਾਨਕ ਹੀ ਅਵਿਨਾਸ਼ ਸਾਈਕਲ ਸਟੋਰ ਦਾ ਮਾਲਕ ਆਪਣੇ ਅਕਾਊਂਟ ਨੂੰ ਚੈੱਕ ਕਰਦਾ ਹੈ ਕਿ ਕੋਈ ਪੇਮੈਂਟ ਆਈ ਹੈ, ਤਾਂ ਉਸਦੇ ਅਕਾਊਂਟ 'ਚ ਕੋਈ ਪੇਮੈਂਟ ਨਹੀਂ ਆਉਂਦੀ ਤੇ ਇੱਕ ਤਰ੍ਹਾਂ ਦਾ ਲੁੱਟ ਹੀ ਕਹਿ ਸਕਦੇ ਹਾਂ ਇਸ ਨੂੰ ਕਿ ਜਿਹੜਾ ਅਣਪਛਾਤਾ ਵਿਅਕਤੀ ਆਪਣੀ ਕਾਰ ਤੇ ਜਿਹੜਾ ਸਾਈਕਲ ਲੱਦ ਕੇ ਫਰਾਰ ਹੋ ਜਾਂਦਾ ਹੈ, ਹਾਲਾਂਕਿ ਉਸ ਦੇ ਵੱਲੋਂ ਕਿਸੇ ਵੀ ਤਰ੍ਹਾਂ ਦੀ ਪੇਮੈਂਟ ਨਹੀਂ ਕੀਤੀ ਗਈ ਸੀ। ਤੇ ਹੁਣ ਲੁੱਟ ਖੋਹ ਕਰਨ ਵਾਲਿਆਂ ਨੇ ਨਵਾਂ ਤਰੀਕਾ ਜਿਹਾ ਕਹਿ ਸਕਦੇ ਹਾਂ ਅਪਣਾ ਲਿਆ ਹੈ ਕਿ ਸਕੈਨਰ ਤਾਂ ਦਿਖਾਉਂਦੇ ਨੇ Paytm ਦੇ ਵਿੱਚ ਅਸੀਂ ਤੁਹਾਡੇ ਪੇਮੈਂਟ ਵੀ ਕਰ ਦਿੱਤੀ ਹੈ, ਪਰ ਅਜਿਹਾ ਕੁਝ ਵੀ ਨਹੀਂ ਕੀਤਾ ਗਿਆ। ਇਸ ਤੋਂ ਇਲਾਵਾ ਸਾਈਕਲ ਦੇ ਸਟੋਰ ਦੇ ਮਾਲਕ ਨੇ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਭਾਈ, ਮੇਰਾ ਨਾਂ ਹੈਗਾ ਅਨੂਪ ਮਹਾਜਨ, ਦੁਕਾਨ ਹੈਗੀ ਅਵਿਨਾਸ਼ ਸਾਈਕਲ ਸਟੋਰ ਜਹਾਜ਼ ਚੌਂਕ ਦੇ ਨਾਲ। ਮੇਰੇ ਕੋਲ ਅਣਪਛਾਤਾ ਬੰਦਾ ਆਇਆ ਸੀ, ਸਾਈਕਲ ਲੈ ਕੇ ਗਿਆ। ਸਾਈਕਲ ਉਹਨੇ ਪਸੰਦ ਕੀਤਾ, ਲਿਆ ਤੇ ਸਾਈਕਲ ਦੀ ਫਿਟਿੰਗ ਕਰਵਾਤਾ। ਫਿਟਿੰਗ ਕਰਵਾ ਕੇ ਤੇ ਉਹਨੂੰ ਜਿੰਨੀ ਵਾਰੀ ਕਹੋ ਨਾ ਕਿ ਭਾਜੀ ਆ ਜਾਓ, ਬਿੱਲ ਕਟਵਾ ਲਓ, ਤੇ ਉਹ ਭਾਈ ਕੰਨ ਨੂੰ ਫੋਨ ਲਗਾਉਂਦਾ ਸੀ ਤੇ ਸਾਈਡ ਤੇ ਹੋ ਜਾਂਦਾ ਸੀ। ਤੇ ਅਸੀਂ ਉਹਨੂੰ ਘੱਟੋ ਘੱਟ ਨਹੀਂ ਤੇ ਸੱਤ ਅੱਠ ਵਾਰੀ ਮੈਂ ਗਿਆ, ਮੈਂ ਕਿਹਾ ਭਾਈ ਬਿੱਲ ਕਟਾ ਲਓ, ਕਿ ਮੈਂ ਇਕੱਲਾ ਹੀ ਦੁਕਾਨ ਤੇ, ਮੈਨੂੰ ਆਏ ਕਿ ਹੋਰ ਕਸਟਮਰ ਨਾ ਆਏ ਤੇ ਮੈਂ ਉਹ ਦੂਜੇ ਪਾਸੇ ਚੱਲ ਗਿਆ।
ਬਿਲਕੁਲ।
ਤੇ ਮੈਂ ਉਹਨੂੰ ਕਿੰਨੀ ਵਾਰੀ ਕਿਹਾ, ਉਹ ਜਦੋਂ ਬਿੱਲ ਵੱਲੋਂ ਕਹਿਣਾ, ਉਹਨੇ ਸਾਈਡ ਤੇ ਹੋ ਕੇ ਕੰਨ ਨੂੰ ਫੋਨ ਲਗਾ ਲੈਣਾ। ਤੇ ਜਦੋਂ ਸਾਈਕਲ ਫਿਟਿੰਗ ਹੋ ਗਿਆ, ਉਧਰੋਂ ਮੇਰੇ ਕੋਲ ਗਾਹਕ ਆ ਗਏ ਦੋ ਕੁ, ਤੇ ਮੈਂ ਉਧਰਲੀ ਸਾਈਡ, ਮੈਨੂੰ ਕਹਿੰਦਾ ਭਾਈ ਆ ਜਾਓ, ਗੱਡੀ 'ਚ ਸਾਈਕਲ ਰਖਵਾ ਦਿਓ। ਤੇ ਮੈਂ ਬੰਦਿਆਂ ਨੂੰ ਕਿਹਾ, ਮੈਂ ਗੱਡੀ 'ਚ ਸਾਈਕਲ ਰਖਵਾ ਕੇ ਤੇ ਆਇਓ। ਮੈਂ ਨਾਲ ਹੋ ਕੇ ਗਾਹਕ ਛੱਡ ਕੇ ਤੇ ਮੈਂ ਨਾਲ ਹੋ ਕੇ ਸਾਈਕਲ ਰਖਵਾਇਆ। ਤੇ ਮੈਂ ਉਹਨੂੰ ਕਿਹਾ, ਮੈਂ ਭਾਈ ਬਿੱਲ ਕਟਾ ਲਓ, ਮੇਰੇ ਕੋਲ ਅੰਦਰ ਕਸਟਮਰ ਸੀ। ਤੇ ਮੈਨੂੰ ਆਣ ਕੇ ਨਾ ਉਹਨੇ ਪੇਟੀਐਮ ਕੀਤੀ ਕਿ ਇਹ ਭਾਈ ਹੋ ਗਈ ਹੈ। ਤੇ ਪੇਟੀਐਮ ਕਰਕੇ ਤੇ ਨਾਲੇ ਮੈਂ ਜਦੋਂ ਚੈੱਕ ਕੀਤਾ, ਪੇਟੀਐਮ ਆਈ ਨਹੀਂ। ਤੇ ਮੈਂ ਉਹਦੇ ਮਗਰ ਉਹਨੂੰ ਆਵਾਜ਼ਾਂ ਮਾਰੀਆਂ, ਮੈਂ ਭਾਈ ਭਾਈ ਗੱਲ ਸੁਣੋ। ਉਹਨੇ ਗੱਡੀ ਲੈ ਗਿਆ ਤੇ ਗੱਡੀ ਦੌੜਾਈ, ਪਤਾ ਨਹੀਂ ਲੱਗਣ ਦਿੱਤਾ ਕਿੱਧਰਲੇ ਪਾਸੇ ਗਿਆ ਜੀ। ਮੇਰੇ ਕੋਲ ਗਾਹਕ ਸੀ, ਗਾਹਕ ਆਪਣਾ ਮੋਟਰਸਾਈਕਲ ਨਾਲ ਲੈ ਕੇ ਤੇ ਮੇਰੇ ਕੋਲ ਉਸ ਵੇਲੇ ਮੈਂ ਦੁਕਾਨ ਤੇ ਇਕੱਲਾ ਸੀ ਤੇ ਗਾਹਕ ਮੇਰੇ ਨਾਲ ਗਿਆ ਮੋਟਰਸਾਈਕਲ ਲੈ ਕੇ, ਤੇ ਕਿਉਂਕਿ ਮੇਰਾ ਤੇ ਉਹਦਾ ਫਰਕ ਪਿਆ 2 ਮਿੰਟ ਦਾ। 2 ਮਿੰਟ ਵਿੱਚ ਉਹ ਜਹਾਜ਼ ਚੌਂਕ ਤੋਂ ਕਿਸ ਸਾਈਡ ਤੇ ਗਿਆ, ਸਾਨੂੰ ਪਤਾ ਨਹੀਂ ਲੱਗਿਆ ਜੀ।
ਕਿੰਨੇ ਦਾ ਸਾਈਕਲ?
ਸਾਈਕਲ ਹੈਗਾ ਜੀ 14,500 ਦਾ ਜੀ। ਮੰਗ ਆਹੀ ਆ ਜੀ ਕਿ ਬੰਦਾ ਫੜੋਏ ਤੇ ਸਾਨੂੰ ਸਾਡੇ ਸਾਈਕਲ ਦੇ ਪੈਸੇ ਮਿਲ ਜਾਣ ਤੇ ਬਾਕੀ ਦੁਕਾਨਦਾਰ ਵੀ ਥੋੜ੍ਹੇ ਸਤਰਕ ਰਹੋ ਕਿ ਇਹੋ ਜਿਹੇ ਬੰਦੇ ਰਸ਼ ਦਾ ਹੀ ਫਾਇਦਾ ਚੁੱਕਦੇ ਆ, ਕਿਉਂਕਿ ਮਿਹਨਤ ਦੀ ਕਮਾਈ ਆ, ਅੱਦਾਂ ਚੱਲਦੇ ਕੋਈ ਫਾਇਦਾ ਨਹੀਂ ਹੈਗਾ ਜੀ। ਮਿਹਨਤ ਦਾ ਰੁਪਈਆ ਵੀ ਬੜਾ ਹੁੰਦਾ।